ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਗੱਲ ਕਰਾਂਗੇ ਸਿੱਖ ਧਰਮ ਦੇ ਇਤਿਹਾਸ ਬਾਰੇ ਜੋ ਗੀਤਾਂ 'ਚ ਲਿਖਿਆ ਗਿਆ ਹੈ। ਤੇ ਅੱਜ ਤੋਂ ਪਹਿਲਾਂ ਸਿੱਖ ਧਰਮ ਦੇ ਇਤਿਹਾਸ ਬਾਰੇ ਬਹੁਤ ਸਾਰੇ ਲੇਖਕਾਂ ਨੇ ਲਿਖਿਆ, ਕਿਤਾਬਾਂ ਲਿਖੀਆਂ ਤੇ ਬਹੁਤ ਸਾਰੇ ਲੇਖਕਾਂ ਨੇ ਧਾਰਮਿਕ ਗੀਤ ਵੀ ਲਿਖੇ ਤੇ ਬਹੁਤ ਸਾਰੇ ਸਿੰਗਰਾਂ ਨੇ ਗਾਏ। ਪਰ ਜੋ ਸਤਿਗੁਰ ਨੰਗਲਾ ਜੀ ਨੇ ਲਿਖਿਆ ਤੇ ਵਿਰਾਸਤ ਸੰਧੂ ਜੀ ਨੇ ਗਾਇਆ ਏ, ਉਹ ਸ਼ਾਇਦ ਅੱਜ ਤੱਕ ਕਿਸੇ ਨੇ ਨਹੀਂ ਲਿਖਿਆ ਤੇ ਨਾ ਗਾਇਆ। ਉਹਨਾਂ ਨੇ ਇੱਕ ਤਾਂ ਮਤਲਬ ਸਿੱਖ ਧਰਮ ਜਦੋਂ ਸਿੱਖ ਰਾਜ ਕਿਵੇਂ ਬਣਿਆ, ਕਿਵੇਂ ਗਿਆ, ਸਾਰਾ ਕੁਝ ਉਹਨਾਂ ਨੇ ਲਿਖਿਆ ਗਾਇਆ। ਬਹੁਤ ਡੂੰਘੀਆਂ ਗੱਲਾਂ ਲਿਖੀਆਂ ਤੇ ਗਾਈਆਂ ਗਈਆਂ। ਇਸ ਤੋਂ ਪਹਿਲਾਂ ਮੇਰੇ ਹਿਸਾਬ ਨਾਲ ਵੀ ਅੱਜ ਤੱਕ ਮੋਟਾ-ਮੋਟਾ ਇਤਿਹਾਸ ਹੀ ਗਾਉਂਦੇ ਰਹੇ, ਸਾਰੇ ਲਿਖਦੇ ਰਹੇ। ਤੇ ਉਹਨਾਂ ਨੇ ਜੋ ਇਤਿਹਾਸ ਲਿਖਿਆ ਏ ਬਹੁਤ ਡੂੰਘਾ ਏ ਵਿੱਚ ਵਿੱਚ, ਤੇ ਉਹ ਸੁਣ ਕੇ ਸ਼ਾਇਦ ਕਈ ਵੀਰਾਂ ਨੂੰ ਨਹੀਂ ਪਤਾ ਹੋਵੇ। ਜਿੰਨੀ ਕੁ ਸੁਮੱਤ ਵਾਹਿਗੁਰੂ ਨੇ ਬਖਸ਼ੀ ਹੈ, ਜਿੰਨਾ ਕੁ ਪਤਾ ਏ, ਉਸ ਨੂੰ ਥੋੜ੍ਹਾ ਆਪਾਂ ਕਲੀਅਰ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਸ਼ੁਰੂ ਕਰਾਂਗੇ ਉਹਨਾਂ ਦਾ Purana Punjab ਚੈਪਟਰ ਵਨ ਤੋਂ। ਤੇ ਪਹਿਲਾਂ ਉਹਨਾਂ ਦੀ ਆਪਾਂ ਇੱਕ ਲਾਈਨ ਸੁਣਾਂਗੇ।
ਜਿਹੜਾ ਦੇਸ਼ ਕਿਸੇ ਤੋਂ ਨਾ ਗਿਆ ਜਿਤਿਆ ਜੀ, ਅਸੀਂ ਓਥੇ ਤੇਗਾਂ ਮਾਰੀਆਂ। ਆਹ ਜੰਗ ਮੁਲਤਾਨ ਬਾਰੇ ਗੌਰ ਨਾਲ ਪੜ੍ਹੀਂ, ਕਿਵੇਂ ਜਾਨਾਂ ਵਾਰੀਆਂ। ਜਿਹੜੇ ਹਾਥੀਆਂ
ਆਪਾਂ ਸ਼ੁਰੂ ਕਰਾਂਗੇ ਜਿਹੜਾ ਦੇਸ਼ ਕਿਸੇ ਤੋਂ ਨਾ ਗਿਆ ਜਿੱਤਿਆ, ਸਿਰਫ ਇੱਥੇ ਤੱਕ ਹੀ। ਲਾਈਨਾਂ ਮੈਂ ਦੋ ਚਲਾਤੀਆਂ ਵੈਸੇ। ਤੇ ਜਿਹੜਾ ਦੇਸ਼ ਕਿਸੇ ਤੋਂ ਨਾ ਗਿਆ ਜਿੱਤਿਆ, ਉਹ ਕਿਹੜਾ ਦੇਸ਼ ਸੀਗਾ? ਉਹ ਦੇਸ਼ ਸੀਗਾ ਅਫਗਾਨਿਸਤਾਨ। ਅਫਗਾਨਿਸਤਾਨ ਨੂੰ ਅੱਜ ਤੱਕ ਵੀ ਕੋਈ ਜਿੱਤ ਨਹੀਂ ਸਕਿਆ, ਦੋ ਹਜ਼ਾਰ ਪੱਚੀ ਚੱਲਦਾ ਏ ਤੇ ਇੰਨੀ ਟੈਕਨੋਲੋਜੀ ਸਾਰਾ ਕੁਝ ਹੋਣ ਦੇ ਬਾਵਜੂਦ ਵੀ ਪਿਛਲੇ ਸਾਲਾਂ 'ਚ ਤੁਸੀਂ ਸੁਣਿਆ ਪੜ੍ਹਿਆ ਹੋਣਾ, ਅਮਰੀਕਾ ਨੇ ਜ਼ੋਰ ਲਾ ਲਿਆ, ਜ਼ੋਰ ਲਾ ਕੇ ਥੱਕ ਕੇ ਨੁਕਸਾਨ ਕਰਾ ਕੇ ਉਹ ਵਾਪਸ ਚਲੇ ਗਏ। ਪਰ ਉਸ ਦੇਸ਼ ਨੂੰ ਖਾਲਸਾ ਨੇ ਫਤਿਹ ਕੀਤਾ। ਸਿੱਖ ਰਾਜ ਦੇ ਸਮੇਂ ਮਹਾਰਾਜਾ ਰਣਜੀਤ ਸਿੰਘ ਦਾ ਜਦੋਂ ਰਾਜ ਸੀਗਾ ਤੇ ਹਰੀ ਸਿੰਘ ਨਲੂਆ ਜੀ ਦੀ ਅਗਵਾਈ 'ਚ ਸਿੱਖ ਫੌਜਾਂ ਨੇ ਅਫਗਾਨਿਸਤਾਨ ਨੂੰ ਫਤਿਹ ਕੀਤਾ। ਤੇ ਉਹਦਾ ਕਾਰਨ ਇਹ ਸੀਗਾ ਵੀ ਜਿਹੜੇ ਪੰਜਾਬ ਤੇ ਤੇ ਹਿੰਦੁਸਤਾਨ ਤੇ ਹਮਲੇ ਹੁੰਦੇ ਸੀਗੇ, ਉਹ ਦਰਿਆਏ ਖੈਬਰ ਰਾਹੀਂ ਹੁੰਦੇ ਸੀਗੇ। ਤੇ ਉਸ ਦਰਿਆਏ ਖੈਬਰ ਨੂੰ ਕਹਿੰਦੇ ਮਹਾਰਾਜਾ ਰਣਜੀਤ ਸਿੰਘ ਜੀ ਨੇ ਨੱਕਾ ਲਾ ਦਿੱਤਾ ਸੀਗਾ ਉੱਥੇ ਫਤਿਹ ਕਰਕੇ, ਉੱਥੋਂ ਧਾੜਵੀ ਆਉਣੋਂ ਹਟ ਗਏ ਸੀਗੇ। ਇਸ ਕਰਕੇ ਗੀਤ 'ਚ ਕਿਹਾ ਗਿਆ ਹੈ ਵੀ ਜਿਹੜਾ ਦੇਸ਼ ਕਿਸੇ ਤੋਂ ਨਾ ਗਿਆ ਜਿੱਤਿਆ ਜੀ, ਅਸੀਂ ਉੱਥੇ ਤੇਗਾਂ ਮਾਰੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।